ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪੰਜ ਗਰਾਈ ਖੁਰਦ, ਪੰਜ ਗਰਾਈ ਖੁਰਦ, ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜਰਸੀ ਨਸਲ ਦੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਆ ਦੋਸਤੋ, ਆਪਾਂ ਚਾਰਾਂ ਬਾਰੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਇੱਕ ਬੇਨਤੀ ਹੈ, ਲਗਭਗ ਹਰੇਕ ਵੀਡੀਓ 'ਚ ਹੀ ਇਹ ਬੇਨਤੀ ਜ਼ਰੂਰ ਕਰੀਦੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਆਨਲਾਈਨ ਜਿਹੜੇ ਵੀਰ ਘਰੇ ਬੈਠੇ ਪਸ਼ੂ ਖਰੀਦਣਾ ਚਾਹੁੰਦੇ ਹੋ, ਭਾਵੇਂ ਮੇਰੀ ਵੀਡੀਓ ਨੂੰ ਸਕਿਪ ਕਰ ਦਿਆ ਕਰੋ, ਕਿਉਂਕਿ ਜਿੰਨਾ ਚਿਰ ਜਿਹੜਾ ਪੈਸੇ ਇਨਵੈਸਟ ਕਰਨ ਵਾਲਾ ਉਹ ਆਪਦੀ ਚੀਜ਼ ਜਿਹੜੀ ਖਰੀਦਣੀ ਚਾਹੁੰਦਾ ਉਹਦੀ ਨਿਰਖ ਪਰਖ ਨਹੀਂ ਕਰਦਾ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਸੋ ਜ਼ਰੂਰੀ ਹੈ ਵੀ ਆ ਕੇ ਦੇਖਿਆ ਕਰੋ ਤੇ ਆਪ ਤਸੱਲੀ ਕਰਕੇ ਖਰੀਦ ਲਿਆ ਕਰੋ। ਚਾਰ ਨਗ ਆ ਦੋਸਤੋ, ਸ਼ੁਰੂਆਤ ਕਰਦੇ ਹਾਂ ਇਸ ਸਾਈਡ ਦੇ ਉੱਤੇ ਜਿਹੜੀ ਗਾਂ ਬੱਧੀ, ਠੀਕ ਹੈ ਇਧਰੋਂ। ਸੋ ਦੋਸਤੋ, ਬਾਈ ਕਹਿੰਦਾ ਵੀ ਆਪਾਂ ਇਸ ਸਾਈਡ ਤੋਂ ਸ਼ੁਰੂ ਕਰਾਂਗੇ ਕਿਉਂਕਿ ਇੱਕ ਬਹੁਤ ਸੋਹਣੀ ਵੱਛੀ ਇੱਥੇ ਗੱਭਣ ਖੜੀ ਹੈ, ਇੱਥੋਂ ਸ਼ੁਰੂ ਕਰਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਇਹ ਵੱਛੀ ਦੰਦੋਂ ਕਿਵੇਂ?
ਬਾਈ ਦੰਦੋਂ ਦੋ ਦੰਦ ਕੱਢਦੀ ਆ ਜੀ ਤੇ ਪ੍ਰੋਪਰ ਬਾਈ ਸਾਰੀ ਰਿਕਾਰਡ 'ਚ ਆਈ ਹੈ।
ਠੀਕ ਹੈ।
ਉਹਨਾਂ ਟੌਮ ਕੈਟ ਦੀ ਦੱਸਿਆ ਉਹਨਾਂ ਨੇ ਆਪ ਹੀ।
ਠੀਕ ਹੈ।
ਜਿਹੜਾ ਇਹ ਸੀਮਨ ਜਿਹੜਾ ਗਾਂਹ ਲੱਗਾ ਬਾਈ, ਉਹ ਵੀ ਸੈਕਸਡ ਲੱਗਾ ਜੀ।
ਠੀਕ ਹੈ।
ਹਾਂਜੀ, ਤੇ ਮੁੱਲ ਇਹਦਾ ਫੋਨ ਤੇ ਆ ਬਾਈ।
ਗੱਭਣ ਕਿੰਨੇ ਚਿਰ ਦੀ ਹੈ?
ਗੱਭਣ 1 ਮਹੀਨਾ ਬਾਕੀ ਆ ਬਾਈ ਅੱਜ ਦਾ ਹੀ।
ਠੀਕ ਹੈ ਦੋਸਤੋ, 40146 ਟੌਮ ਕੈਟ ਜਿਹੜਾ ਡੈਨਮਾਰਕ ਵਾਲਾ 40146 ਬੁੱਲ ਹੈ, ਉਹਦੀ ਬਾਈ ਕਹਿੰਦਾ ਇਹ ਵੱਛੀ ਆਪ ਹੈ। ਢਾਂਚਾ ਇਹਦਾ ਤੁਸੀਂ ਹੁਣ ਦੇਖ ਲਓਗੇ, ਦੋ ਦੰਦ ਵੱਛੀ ਹੈ, ਦੋ ਵਾਲੇ ਦੰਦ ਦੇ ਕੱਢੇ ਵੇ ਇਹਦੇ, ਇੱਕ ਮਹੀਨਾ ਬਾਕੀ ਹੈ। ਜਿਹੜਾ ਮਹੀਨਾ ਰਹਿੰਦਾ ਉਹਦੇ ਲਈ ਵੀ ਭਾਵੇਂ ਚੈੱਕ ਕਰਵਾ ਕੇ ਲੈ ਜਾਓ, ਤੁਹਾਡਾ ਹੱਕ ਆ, ਤੁਸੀਂ ਆ ਕੇ ਦੇਖਣਾ ਹੋਊਗਾ ਪਸ਼ੂ ਨੂੰ। ਸਟਰਕਚਰ ਇਹਦਾ ਦੇਖ ਸਕਦੇ ਹੋ ਦੋਸਤੋ, ਸੋਹਣਾ ਕੁਆਲਿਟੀ ਜਿਹੜੀ ਉਹ ਇਹਦੀ ਬਰੀਡ ਕੁਆਲਿਟੀ ਬੜੀ ਚੰਗੀ ਦਿਸਦੀ ਹੈ। ਰੇਟ ਫੋਨ ਤੇ ਹੈ। ਹਵਾਨੇ ਦੀ ਬਣਾਵਟ ਜਿਹੜੀ ਉਹ ਇਸ ਸਾਈਡ ਤੋਂ ਤੁਸੀਂ ਐਵੇਂ ਦੇਖ ਸਕਦੇ ਹੋ। ਬਾਕੀ ਜੋ ਢਾਂਚਾ ਹੈ ਉਹ ਤੁਹਾਡੇ ਸਾਹਮਣੇ ਹੈ। ਪਾਸ ਮੈਂ ਦੁਬਾਰਾ ਬੇਨਤੀ ਕਰ ਦਿੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹਨੇ ਆ ਕੇ ਦੇਖਣਾ ਤੇ ਤਸੱਲੀ ਕਰਨੀ ਹੈ ਹਰੇਕ ਪੱਖ ਤੋਂ। ਸੰਦੀਪ, ਇਹਦਾ ਮੂੰਹ ਕਰੀ ਐ ਇਹਨੂੰ ਮਾੜਾ। ਸੋ ਦੋਸਤੋ, ਫੇਸ ਦੀ ਬਿਊਟੀ ਇਹਦੀ ਫੇਰ ਤੁਸੀਂ ਦੇਖ ਸਕਦੇ ਹੋ। ਸੋ ਇਹ ਪਹਿਲਣ ਵੈੜ ਸੂਗੀ, ਇੱਕ ਮਹੀਨਾ ਹਜੇ ਇਹਦਾ ਰਹਿੰਦਾ। ਸੋ ਕਨਫਰਮ ਕਰਨਾ ਚਾਹੋ ਬੇਸ਼ੱਕ ਆਪਦਾ ਡਾਕਟਰ ਵੀਰ ਨਾਲ ਲਿਆਇਓ ਤੇ ਤੁਸੀਂ ਇਹਨੂੰ ਕਨਫਰਮ ਕਰ ਲਿਓ, ਠੀਕ, ਓਕੇ।
ਹਾਂਜੀ ਹਾਂਜੀ, ਇੱਥੇ ਬਾਈ ਚੈੱਕ ਕਰਵਾ ਸਕਦਾ ਜੀ ਜੇ ਕਿਸੇ ਨੂੰ ਸ਼ੱਕ ਹੋਵੇ ਨਾ ਜੀ।
ਇਹ ਤੋਂ ਅੱਗੇ ਗਾਂ ਸੰਦੀਪ ਜਿਹੜੀ,
ਇਹ ਵੀ ਬਾਈ ਵੈੜ ਪਹਿਲਣ ਹੀ ਆ ਜੀ ਤੇ 6 ਦੇ ਦੰਦ ਬਾਈ ਚੱਕੇ ਹੋਏ ਨੇ ਹੁਣੇ।
ਠੀਕ ਹੈ। ਕਿੰਨਾ ਚਿਰ ਰਹਿੰਦਾ ਇਹਦਾ?
ਹਾਂਜੀ ਹਾਂਜੀ, ਇਹਦੇ 8 ਤੋਂ 9 ਦਿਨ ਪਏ ਆ ਬਾਈ।
ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ ਵੀ ਫੋਨ ਤੇ।
ਸਾਰੀਆਂ ਦੇ ਫੋਨ ਤੇ ਰੱਖੇਗਾ ਜਾਂ ਇੱਕ ਇੱਕ ਕਰਕੇ ਦੱਸਾਂਗੇ ਵੀ ਫੋਨ ਤੇ ਹੋਊਗਾ?
ਨਹੀਂ, ਸਾਰੀਆਂ ਦੇ ਫੋਨ ਤੇ ਹੀ ਆ।
ਚੱਲ ਤੋਰ ਤੇ ਫਿਰ। ਸੋ ਦੋਸਤੋ, ਸੂਆ ਪਹਿਲਾ ਪਰ ਥੋੜਾ ਵੱਡੀ ਉਮਰ ਦੇ ਵਿੱਚ ਬਣੀ ਹੈ ਇਹ। ਛਿੱਗ ਵਾਲੇ ਦੰਦ ਜਿਹੜੇ ਉਹ 6 ਦੰਦ ਵੈੜ, ਸੂਆ ਪਹਿਲਾ ਸੂ ਰਹੀ ਹੈ। ਭਾਵੇਂ ਪਹਿਲਾ ਸੂਆ ਹੈ, ਹਵਾਨਾ ਵੀ ਫਿਕਸ ਜਾਂ ਚੰਗਾ ਹੈ ਤੇ ਥਣ ਦਾ ਸਾਈਜ਼ ਵੀ ਹੱਥੀਂ ਚੁਆਈ ਵਾਲਾ।
ਸਾਰਾ ਬਾਈ ਪਿੱਛੇ ਹੀ ਕੱਢੂਗੀ ਜਿੰਨਾ ਕੱਢਿਆ ਜੀ।
ਸੋ ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ ਦਿਸਦਾ।
ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ, ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ। ਰੇਟ ਫੋਨ ਦੇ ਉੱਤੇ ਦੱਸੋ ਤੇ ਉਹਦੇ ਲਈ ਤੁਸੀਂ ਕਾਲ ਬਾਈ ਨੂੰ ਕਰਨੀ ਹੋਊਗੀ।
ਠੰਡੀ ਸੀਲ ਬਹੁਤ ਆ ਬਾਈ, ਕੋਈ ਆਏ ਨਹੀਂ, ਲੱਤ ਨਹੀਂ ਮਾਰਦੀ, ਕੁਛ ਨਹੀਂ।
ਠੀਕ ਹੈ, ਸੋ ਵੈਸੇ ਸੀਲ ਸ਼ਰੀਫ ਹੈ। ਠੀਕ ਹੈ ਸੰਦੀਪ, ਇਹਦੇ ਨਾਲ ਇੱਕ ਵੱਛੀ ਖੜੀ ਹੈ ਬਾਈ।
ਇਹਦੇ ਨਾਲ ਬਾਈ 10-12 ਦਿਨ ਪਏ ਆ ਜੀ, ਹੋ ਸਕਦਾ 15 ਦਿਨ ਹੀ ਲੈ ਜੇ, ਕਿਉਂਕਿ ਬਾਈ ਇਹ ਪਰਸੋਂ ਆਪਾਂ ਬਾਸ ਕੀਤੀ, ਜਮਾਂ ਗੂੰਦ ਮਾਰਦੀ ਹੈ ਜੀ।
ਠੀਕ ਹੈ, ਸੋ ਦੋਸਤੋ ਅਜੇ ਪੁੜਾ ਵੀ ਨਹੀਂ ਕੋਈ ਨਵਾਇਆ, ਤੁਸੀਂ 15 ਦਿਨ ਮੰਨ ਕੇ ਖਰੀਦ ਲਓ ਜੇ।
ਹਾਂਜੀ ਹਾਂਜੀ
ਸੰਦੀਪ, ਇਹਦੇ ਨਾਲ ਵੈੜ ਜਿਹੜੀ ਖੜੀ ਬਾਈ,
ਹਾਂਜੀ। ਇਹ ਵੈੜ ਬਾਈ ਇਹ ਵੀ ਪਹਿਲਾ ਸੂਆ ਜੀ, ਇਹ ਵੀ ਦੋ ਦੰਦ ਆ ਜੀ।
ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹਦੇ 'ਚ ਵੀ ਅੱਜ ਇੱਕ ਮਹੀਨਾ ਬਾਕੀ ਹੈ ਜੀ।
ਠੀਕ ਹੈ,
25 ਕੁ ਦਿਨ ਪਏ ਆ ਬਾਈ, ਆਪਾਂ ਮਹੀਨਾ ਕਹਿ ਕੇ ਦੇਵਾਂਗੇ।
ਓਕੇ। ਸੋ ਦੋਸਤੋ 25 ਕੁ ਦਿਨ ਬਾਕੀ ਹੈ ਤੇ ਇੱਕ ਮਹੀਨਾ ਬਾਈ ਕਹਿੰਦਾ ਕਹਿ ਕੇ ਦਿਆਂਗੇ। ਸੂਆ ਪਹਿਲਾ, ਦੋ ਦੰਦ ਵੱਛੀ, ਨਰੋਈ ਹੈ, ਨਿੱਗਰ ਹੈ, ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ, ਇਹਦਾ ਢਾਂਚਾ ਬੜਾ ਸੋਹਣਾ, ਨਸਲ ਜਰਸੀ ਹੈ, ਥਣ ਹੱਥੀਂ ਚਵਾਈ ਵਾਲਾ ਰੱਖੂਗੀ ਤੇ ਗੁੰਦਵੇਂ ਜੇ ਸਰੀਰ ਦੀ ਇਹ ਵੈੜ ਬਣੀ ਰਹਿਣੀ ਹੈ। ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ।
ਠੰਡੀ ਸੀਲ ਬਾਈ ਇਹ ਵੀ ਬਹੁਤ ਆ ਜੀ, ਭਲਾ ਹੀ ਥੱਲੇ ਬੈਠੀ ਆ ਬਾਈ ਕੋਈ।
ਠੀਕ ਹੈ, ਸੋ ਸੀਲ ਸ਼ਰੀਫ ਫੁੱਲ ਆ ਦੋਸਤੋ, ਭਾਵੇਂ ਐਵੇਂ ਬੈਠ ਕੇ ਬਾਈ ਕਹਿੰਦਾ ਵੀ ਥਣ ਪਾਸ ਕਰੀ ਜਾਓ। ਠੀਕ ਹੈ ਬਾਈ, ਲੈ ਚੱਲ। ਸੋ 25 ਦਿਨ ਤੁਸੀਂ ਇਹਦੇ ਮੰਨ ਕੇ ਇਹਨੂੰ ਖਰੀਦ ਲਿਓ, ਇੱਕ ਮਹੀਨਾ ਹੀ ਸਮਝ ਲਿਓ ਜੇ ਦੋਸਤੋ, ਕਿਉਂਕਿ ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਇੱਕ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ ਦੋਸਤੋ, ਇਹ ਵੀ ਸੋਹਣੇ ਢਾਂਚੇ ਦੀ ਹੈ, ਪਿਓਰ ਜਰਸੀ ਬਰੀਡ। ਕਿੰਨਵਾਂ ਸੂਆ ਸੂ?
ਇਹ ਦੂਜਾ ਸੂਆ ਸੂਗੀ ਬਾਈ, ਆਹ ਬਾਈ ਆਏ ਆ ਜੀ ਬਰਨਾਲੇ ਤੋਂ, ਇਹਨਾਂ ਨਾਲ ਹੋਈ ਆ ਜੀ।
ਅੱਛਾ,
ਅੱਗੇ ਵੀ ਬਾਈ ਆਪਣੇ ਤੋਂ ਦੋ ਗਾਵਾਂ ਲੈ ਕੇ ਗਏ ਆ ਜੀ, ਤੇ ਇਹਨਾਂ ਨੂੰ ਰਿਜ਼ਲਟ ਪੁੱਛ ਲਓ ਵੀ ਕਿੰਨੇ ਵਧੀਆ ਰਹੇ ਆ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਹੁਣ ਦੂਜਾ ਸੂਆ ਸੂਣ ਲੱਗੀ,
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਸੂੰਦੀ ਬਾਈ, 5-7 ਕੁ ਦਿਨ ਬਾਕੀ ਹੈ ਜੀ।
ਇਹਦਾ ਤਾਂ ਫਿਰ ਸੌਦਾ ਹੋ ਗਿਆ ਹੈ।
ਹਾਂਜੀ ਹਾਂਜੀ, ਹੋ ਗਿਆ ਜੀ।
ਠੀਕ ਹੈ, ਸੋ ਦੋਸਤੋ ਬਾਈ ਨੂੰ ਆਪਾਂ ਮਿਲ ਹੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ। ਆਪਣਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਬਾਈ, ਕਿਹੜੇ ਪਿੰਡ ਤੋਂ ਆ?
ਆਪਾਂ ਜੀ ਦਿਆਲਗੜ੍ਹ ਤੋਂ ਜੀ, ਬਰਨਾਲੇ ਜ਼ਿਲ੍ਹੇ ਤੋਂ।
ਦਿਆਲਗੜ੍ਹ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ।
ਹਾਂਜੀ ਹਾਂ।
ਪਹਿਲਾਂ ਵੀ ਲੈ ਗਏ ਸੰਦੀਪ ਕੋਲੋਂ ਗਾਵਾਂ?
ਆਪਣੇ ਕੋਲ ਬਾਈ ਕੋਲ ਦੋ ਗਾਈਆਂ ਲੈ ਕੇ ਗਏ ਸੀ, ਦੋਨਾਂ ਦੇ ਰਿਜ਼ਲਟ ਵਧੀਆ ਮਿਲੇ ਬਾਈ।
ਠੀਕ, ਜਿਵੇਂ ਜੇ ਤੁਸੀਂ ਸੋਚਿਆ ਸੀ ਜਾਂ ਜਿਵੇਂ ਬਾਈ ਨੇ ਦੱਸਿਆ ਉਸ ਹਿਸਾਬ ਤੇ ਨਿਕਲ ਆਈ।
ਪੂਰਾ ਵਧੀਆ 100%, 110% ਰਿਜ਼ਲਟ ਵਧੀਆ ਮਿਲਿਆ ਆਪਾਂ ਨੂੰ। ਜਿਵੇਂ ਆਪਣੇ ਬਾਈ ਨੇ ਆਪਾਂ ਨੂੰ ਰਿਕਾਰਡ ਵੀ ਦੱਸੇ ਸੀ, ਰਿਕਾਰਡ ਦੀਆਂ ਆਪਣੇ ਕੋਲੇ ਵੱਛੀਆਂ ਵੀ ਆਈਆਂ ਹੋਈਆਂ ਨੇ।
ਠੀਕ ਹੈ, ਠੀਕ ਹੈ, ਉਵੇਂ ਵੱਛੀਆਂ ਵੀ ਆ ਗਈਆਂ।
ਹਾਂਜੀ ਹਾਂ।
ਅੱਛਾ, ਅੱਜ ਫਿਰ ਇਹ ਇੱਕ ਗਾਂ ਹੋਰ ਖਰੀਦ ਲਈ, ਅੱਗੇ ਫਿਰ ਦੁੱਧ ਦਾ ਕੰਮ ਆ ਜਾਂ ਸੇਲ ਪਰਚੇਜ ਵੀ ਕਰ ਲੈਂਦੇ
ਨਹੀਂ, ਦੁੱਧ ਦਾ ਕੰਮ ਹੀ ਹੈ ਬਾਈ ਆਪਾਂ ਨੂੰ, ਵੈਸੇ ਦੁੱਧ ਦੀ ਆ।
ਹੋ? ਠੀਕ ਹੈ, ਦੁੱਧ ਦਾ ਹੀ ਕੰਮ ਹੈ।
ਹਾਂਜੀ ਹਾਂ।
ਸੰਦੀਪ ਬਾਈ ਤੋਰ ਕੇ ਦਿਖਾ ਦਈਏ?
ਹਾਂਜੀ ਹਾਂਜੀ।
ਸੋ ਦੋਸਤੋ ਵੈਸੇ ਤੋਰ ਕੇ ਦਿਖਾ ਦਿੰਦੇ ਹਾਂ, ਪਰ ਵਿਕ ਚੁੱਕੀ ਹੈ, ਤਾਂ ਹੀ ਸ਼ੁਰੂਆਤ ਵੀਡੀਓ ਦੀ ਦੂਜੇ ਹੱਥ ਤੋਂ ਕੀਤੀ ਸੀਗੀ। ਇਹਦਾ ਸੌਦਾ ਬਾਈ ਦਾ ਹੋ ਗਿਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਇਹ ਵੈੜ ਜਾਣੀ ਹੈ। ਦੂਜਾ ਸੂਆ ਸੂ ਰਹੀ ਹੈ ਦੋਸਤੋ, ਚੰਗੀ ਭਾਰੀ ਵੈੜ ਹੈ, ਪੇਟ ਵਾਲੀ ਹੈ, ਬਰੀਡ ਪਿਓਰ ਜਰਸੀ ਹੈ। ਸੋ ਅਜੇ ਦਿਨ ਤਾਂ ਲੈਂਦੀ ਹੈ ਸੂਣ ਦੇ ਵਿੱਚ, ਪਰ ਇਹ ਸੇਲ ਹੋ ਗਈ ਹੈ। ਸੋ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ। ਬਾਕੀ ਤਿੰਨ ਨਗ ਇਸ ਟਾਈਮ ਵਿਕਰੀ ਵਾਲੇ ਬਾਈ ਕੋਲ ਖੜੇ ਆ, ਉਹਨਾਂ ਚੋਂ ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਇਹ ਵੈੜ ਬਾਈ ਨੇ ਦੁੱਧ ਤੇ ਲਾਉਣੀ ਹੈ, ਘਰੇ ਲਿਜਾ ਕੇ, ਮਤਲਬ ਦੁੱਧ ਵਾਸਤੇ ਖਰੀਦੀ ਹੈ। ਸੋ ਇਹਦੇ ਸੰਬੰਧੀ ਭਾਵੇਂ ਕਾਲ ਨਾ ਕਰਿਓ, ਕਿਉਂਕਿ ਨਾਟ ਫੋਰ ਸੇਲ ਇਸ ਟਾਈਮ ਹੈ। ਤੇ ਇਹ ਤੋਂ ਬਿਨਾਂ ਇਹ ਨਗ ਤਿੰਨ ਹੋਰ ਤੁਹਾਡੇ ਲਈ ਅਵੇਲੇਬਲ ਹੈ, ਤੁਸੀਂ ਆ ਕੇ ਤਸੱਲੀ ਕਰ ਲਿਓ ਹਰੇਕ ਪੱਖ ਤੋਂ। ਬਾਕੀ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।